ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਅੱਜ ਸੈਂਤੀ ਜ਼ੀਰੋ ਚਾਰ ਮਾਸਟਰ ਕਾਡਰ ਵਿਭਾਗ ਦੇ ਜਿਹੜੇ ਪ੍ਰਧਾਨ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਮਿੱਤਰ ਮੰਡਲੀ, ਸੋ ਅੱਜ ਕੈਬਨਿਟ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀ। ਸੋ ਉਸ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਮਸਲੇ ਜਿਹੜੇ ਉਹ ਰੱਖੇ ਗਏ ਆ ਤੇ ਮਸਲਿਆਂ ਦਾ ਹੱਲ ਕੀ ਨਿਕਲ ਕੇ ਆਇਆ, ਕੀ ਉਹਨਾਂ ਨਾਲ ਕਿਸੇ ਤਰ੍ਹਾਂ ਦੇ ਅਧਿਕਾਰੀ ਦੀ ਗੱਲਬਾਤ ਹੋਈ ਤੇ ਅਧਿਕਾਰੀ ਨੇ ਕੀ ਜਿਹੜਾ ਉਹਨਾਂ ਨੂੰ ਭਰੋਸਾ ਦਿੱਤਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪ੍ਰਧਾਨ ਜੀ ਸੈਂਤੀ ਜ਼ੀਰੋ ਚਾਰ ਦੇ ਤੇ ਹੋਰ ਉਹਨਾਂ ਦੇ ਨਾਲ ਨੁਮਾਇੰਦੇ ਜਿਹੜੇ ਉਹ ਖੜ੍ਹੇ ਹੋਏ ਆ। ਸੋ ਬਿਲਕੁਲ ਡੀ ਪੀ ਆਈ ਦੇ ਬਾਹਰ ਜਿਹੜੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਅੱਜ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਕੁਝ ਫੈਸਲੇ ਜਿਹੜੇ ਉਹ ਲੈਤੇ ਗਏ ਆ। ਸੋ ਉਹ ਫੈਸਲੇ ਤੁਹਾਡੇ ਨਾਲ ਕਿਹੜੇ ਕਿਹੜੇ ਸਾਂਝੇ ਕਰਦੇ ਆ। ਸੋ ਸਭ ਤੋਂ ਪਹਿਲਾਂ ਸੀ ਕਿ ਜੇਕਰ ਜਿਸ ਤਰ੍ਹਾਂ ਕਿ ਪ੍ਰਧਾਨ ਜੀਆਂ ਦੁਆਰਾ ਦੱਸਿਆ ਗਿਆ ਕਿ ਅੱਜ ਮਿਤੀ ਤਿੰਨ ਜੂਨ ਦੋ ਹਜ਼ਾਰ ਪੱਚੀ ਨੂੰ ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਪੇ ਸਕੇਲ ਰੀਕਾਸਟ ਅਤੇ ਸਾਲਾਨਾ ਵਾਧੇ ਦੇ ਸੰਬੰਧ ਵਿੱਚ ਮਾਣਯੋਗ ਡਾਇਰੈਕਟਰ ਸਕੂਲ ਸਿੱਖਿਆ ਸੈਕੰਡਰੀ ਨਾਲ ਮੀਟਿੰਗ ਕੀਤੀ ਗਈ। ਸੋ ਦੋਸਤੋ, ਮੇਨ ਤਿੰਨ ਮਸਲੇ ਜਿਹੜੇ ਆਪਾਂ ਨੂੰ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਸੈਂਤੀ ਜ਼ੀਰੋ ਚਾਰ ਮਾਸਟਰ ਕੇਡਰ ਦੀਆਂ ਰੀਕਾਸਟ ਲਿਸਟਾਂ ਹੋਈਆਂ, ਉਸ ਤੋਂ ਬਾਅਦ ਇਕਤਾਲੀ ਕੱਢ ਦੀਆਂ ਹੋਈਆਂ, ਛਿਆਹਠ ਪੈਂਤੀ ਦੀਆਂ। ਭਾਵ ਇੱਕ ਤਾਂ ਇਹ ਸੀ ਕਿ ਰੀਕਾਸਟ ਲਿਸਟਾਂ ਸੰਬੰਧੀ ਜਿਹੜਾ ਉਹ ਮਸਲਾ ਕਾਫੀ ਜਿਹੜਾ ਗੰਭੀਰ ਸੀ, ਉਹ ਚੱਲ ਰਿਹਾ ਸੀ। ਸੋ ਉਸ ਦੇ ਸੰਬੰਧ ਵਿੱਚ ਦੂਸਰਾ ਸੀ ਦੋਸਤੋ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਪੇ ਸਕੇਲਾਂ ਸੰਬੰਧੀ, ਠੀਕ ਹੈ ਜੀ, ਕਿਉਂਕਿ ਸਤਾਰਾਂ ਸੱਤ ਵੀਹ ਵਾਲਾ ਜਿਹੜਾ ਪੇਸ ਆਪਣਾ ਇੱਕ ਨੋਟਿਸ ਜਾਰੀ ਹੋਇਆ ਸੀ ਸੈਂਤੀ ਜ਼ੀਰੋ ਚਾਰ ਅਧਿਆਪਕਾਂ ਦੇ ਉੱਪਰ। ਸੋ ਉਸ ਤੋਂ ਪਹਿਲਾਂ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਇਸ਼ਤਿਹਾਰ ਉਹ ਆ ਚੁੱਕਿਆ ਸੀ, ਜਦ ਕਿ ਸੈਂ ਸਤਾਰਾਂ ਸੱਤ ਵੀਹ ਵਾਲਾ ਜਿਹੜਾ ਇੱਕ ਨੋਟਿਸ ਹੈ ਉਹ ਇਹਨਾਂ ਅਧਿਆਪਕਾਂ ਦੇ ਉੱਪਰ ਲਾਗੂ ਹੀ ਨਹੀਂ ਹੁੰਦਾ, ਠੀਕ ਹੈ ਜੀ, ਕਿਉਂਕਿ ਇਸ਼ਤਿਹਾਰ ਹੈ ਜਿਹੜਾ ਭਰਤੀ ਦਾ ਉਸ ਤੋਂ ਪਹਿਲਾਂ ਆ ਚੁੱਕਿਆ ਸੀ। ਸੋ ਇਸ ਕਰਕੇ ਇਸ ਦਾ ਕੇਸ ਵੀ ਜਿਹੜਾ ਉਹ ਚੱਲ ਰਿਹਾ। ਤੋਂ ਦੂਸਰਾ ਸੀ ਸਾਲਾਨਾ ਵਾਧੇ ਇੰਕਰੀਮੈਂਟ, ਬਹੁਤ ਸਾਰੇ ਅਧਿਆਪਕਾਂ ਦਾ ਜਿਹੜਾ ਸਾਲਾਨਾ ਇੰਕਰੀਮੈਂਟ ਉਹ ਨਹੀਂ ਲੱਗਿਆ। ਸੋ ਜਿਹਦੇ ਕਰਕੇ ਇਹਨਾਂ ਮਸਲਿਆਂ ਦੇ ਉੱਪਰ ਜਿਹੜੀ ਗੱਲਬਾਤ ਕੀਤੀ ਗਈ ਅਤੇ ਉਸ ਗੱਲਬਾਤ ਦੇ ਵਿੱਚੋਂ ਰਿਜ਼ਲਟ ਕੀ ਨਿਕਲ ਗਿਆ ਦੋਸਤੋ, ਪੇ ਸਕੇਲ ਸੰਬੰਧੀ ਵਿੱਚ ਸੰਬੰਧ ਵਿੱਚ ਡੀ ਪੀ ਆਈ ਸਰ ਵੱਲੋਂ ਕਿਹਾ ਗਿਆ ਕਿ ਸਿੱਖਿਆ ਵਿਭਾਗ ਵੱਲੋਂ ਮਿਤੀ ਸੋਰੀ ਵਿੱਤ ਵਿਭਾਗ ਨੂੰ ਭੇਜੀ ਗਈ ਪਹਿਲਾਂ ਹੀ ਫਾਈਲ ਤੋਂ ਬਾਅਦ ਕੁਝ ਹੋਰ ਨਵੀਆਂ ਸੋਧਾਂ ਦੇ ਬਾਅਦ ਵਿੱਚ ਵਿੱਤ ਵਿਭਾਗ ਨੇ ਦੁਬਾਰਾ ਫਾਈਲ ਮੰਗਵਾਈ ਹੈ। ਸੋ ਜੋ ਇਸ ਹਫਤੇ ਵਿੱਤ ਵਿਭਾਗ ਨੂੰ ਭੇਜ ਦਿੱਤੀ ਜਾਏਗੀ ਅਤੇ ਇਸ ਉਪਰੰਤ ਵਿੱਤ ਵਿਭਾਗ ਤੋਂ ਆਈਆਂ ਹਦਾਇਤਾਂ ਮੁਤਾਬਕ ਪੇ ਸਕੇਲ ਸੰਬੰਧੀ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਜਾਣਗੇ। ਸੋ ਦੋਸਤੋ, ਕੁਛ ਕੁ ਉਸ ਤੋਂ ਬਾਅਦ ਆਪਾਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਕੁਛ ਸੋਧਾਂ ਹੋਈਆਂ ਸੀ, ਆਪਾਂ ਤੁਹਾਨੂੰ ਵੀਡੀਓ ਸਾਂਝੀ ਕੀਤੀ ਸੀ ਕਿ ਪੰਜਾਬ ਪੇ ਸਕੇਲ ਨੂੰ ਲੈ ਕੇ ਜਿਹੜਾ ਹੈਗਾ ਸੈਕਟਰੀਏਟ ਦੇ ਅਧਿਕਾਰੀਆਂ ਉਹਨਾਂ ਦੇ ਵਿੱਚ ਜਿਹੜਾ ਸੱਤਵਾਂ ਪੇ ਸਕੇਲ ਲਾਗੂ ਕੀਤਾ ਸੀ। ਸੋ ਉਹਦੇ ਵਿੱਚ ਕੁਛ ਕੁ ਸੋਧਾਂ ਹੋਣ ਕਰਕੇ ਜਿਹੜੀਆਂ ਉਹ ਫਾਈਲ ਦੁਬਾਰਾ ਤੋਂ ਮੰਗਵਾ ਲਈ ਗਈ ਹੈ। ਸੋ ਜਲਦੀ ਇਸ ਬਾਰੇ ਆਪਾਂ ਨੂੰ ਕੋਈ ਨਵੀਂ ਅਪਡੇਟ ਜਿਹੜੀ ਉਹ ਦੇਖਣ ਨੂੰ ਮਿਲੂਗੀ। ਸੋ ਉਸ ਤੋਂ ਬਾਅਦ ਸੀ ਦੋਸਤੋ, ਰੀਕਾਸਟ ਫਾਈਲ ਸੰਬੰਧੀ ਫਿਲਹਾਲ ਫਾਈਲ ਸਰਕਾਰ ਕੋਲ ਪਹੁੰਚੀ ਹੋਈ ਹੈ, ਆਉਣ ਵਾਲੇ ਕੁਝ ਦਿਨਾਂ ਵਿੱਚ ਹੀ ਅਪਰੂਵ ਆਉਣ ਦੀ ਉਮੀਦ ਹੈ। ਜੋ ਵੀ ਫੈਸਲਾ ਸਰਕਾਰ ਲਵੇਗੀ ਉਹ ਲਾਗੂ ਕਰ ਦਿੱਤਾ ਜਾਵੇਗਾ।
ਸੋ ਆਪਾਂ ਨੂੰ ਪਤਾ ਦੋਸਤੋ, ਲਿਸਟਾਂ ਰੀਕਾਸਟ ਦੇ ਸੰਬੰਧ ਵਿੱਚ ਕਾਫੀ ਜਿਹੜਾ ਉਹ ਅਧਿਆਪਕਾਂ ਨੇ ਜਿਹੜਾ ਰੋਸ ਮੁਜ਼ਾਹਰੇ ਕੀਤੇ ਹੈ, ਵਿਭਾਗ ਨੂੰ ਜਿਹੜਾ ਸਮੇਂ-ਸਮੇਂ 'ਤੇ ਮੀਟਿੰਗਾਂ ਕਰਕੇ ਵੀ ਜਿਹੜਾ ਉਹ ਦੱਸਿਆ ਗਿਆ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਚਾਰ ਸਾਲ ਦੇ ਤਕਰੀਬਨ ਸਮਾਂ ਹੋ ਚੁੱਕਿਆ ਉਹਨਾਂ ਸਾਰੇ ਅਧਿਆਪਕਾਂ ਨੂੰ। ਹੋਰ ਉਸ ਤੋਂ ਬਾਅਦ ਕਿਸੇ ਨੂੰ ਇਸ ਤਰ੍ਹਾਂ ਕਹਿ ਦੇਣਾ ਵੀ ਤੁਸੀਂ ਹੁਣ ਭਾਈ ਜਾਓ, ਤਾਂ ਬਹੁਤ ਦੁੱਖ ਵਾਲੀ ਗੱਲ ਹੈ। ਸੋ ਇਸ ਦੇ ਸੰਬੰਧ ਵਿੱਚ ਵੀ ਜਿਹੜੀ ਫਾਈਲ ਉਹ ਜਿਹੜੀ ਅਪਡੇਟ ਨਵੀਂ ਦੇਖਣ ਨੂੰ ਮਿਲ ਸਕਦੀ ਹੈ। ਸੋ ਉਸ ਤੋਂ ਬਾਅਦ ਲਾਸਟ ਸੀਗਾ ਦੋਸਤੋ, ਸਾਲਾਨਾ ਵਿਭਾਗੀ ਤਰੱਕੀ ਦਾ ਪੱਤਰ ਕੱਲ੍ਹ ਸਾਰੇ ਜ਼ਿਲ੍ਹਿਆਂ ਸਿੱਖਿਆ ਅਫਸਰਾਂ ਨੂੰ ਜਾਰੀ ਹੋ ਜਾਵੇਗਾ। ਠੀਕ ਹੈ ਜੀ। ਸੋ ਜਿਹੜੀ ਸਾਲਾਨਾ ਤਰੱਕੀ ਆਪਾਂ ਜਿਹੜਾ ਐਨੂਅਲ ਇੰਕਰੀਮੈਂਟ ਜਿਹੜਾ ਲੱਗਦਾ, ਸਾਲਾਨਾ ਜਿਹੜਾ ਇੰਕਰੀਮੈਂਟ ਲੱਗਦਾ ਦੋਸਤੋ, ਉਸੇ ਸੰਬੰਧ ਦੇ ਵਿੱਚ ਵੀ ਜਿਹੜੀ ਹੈ ਉਹ ਸਾਰੇ ਸਿੱਖਿਆ ਅਫਸਰਾਂ ਨੂੰ ਜਿਹੜੇ ਹੈਗੇ ਆ ਹਦਾਇਤਾਂ ਦੇ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ ਜਿਹੜੇ ਹੈਗੇ ਆ ਸਿੱਖਿਆ ਅਧਿਕਾਰੀ ਜ਼ਿਲ੍ਹੇ ਵਾਈਜ਼ ਉਹ ਕੀ ਜਿਹੜੇ ਹੈਗੇ ਆ ਰੂਲ ਲਾਗੂ ਕਰਦੇ ਆ ਜਾਂ ਉਹਨਾਂ ਨੂੰ ਕੀ ਪੱਤਰ ਜਾਰੀ ਹੁੰਦਾ, ਠੀਕ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਜਲਦੀ ਹੀ ਜਿਹੜੀ ਮਿਲ ਜਾਊਗੀ। ਸੋ ਸਮੇਂ-ਸਮੇਂ ਦੇ ਉੱਪਰ ਜਿਹੜਾ ਹੈਗਾ ਪ੍ਰਧਾਨ ਜੀਆਂ ਵੱਲੋਂ ਜਾਂ ਸੈਂਤੀ ਜ਼ੀਰੋ ਚਾਰ ਯੂਨੀਅਨ ਵੱਲੋਂ ਸਮੇਂ-ਸਮੇਂ ਦੇ ਉੱਪਰ ਅਧਿਆਪਕਾਂ ਦੀ ਅਗਵਾਈ ਕਰਕੇ, ਭਾਵ ਤੁਸੀਂ ਦੋਸਤੋ ਦੇਖੋ ਵੀ ਯੂਨੀਅਨ ਦਾ ਇਹ ਫਾਇਦਾ ਹੈ ਕਿ ਤੁਸੀਂ ਆਪ ਘਰ ਬੈਠੇ ਹੋ, ਘਰ ਬੈਠੇ ਤੁਹਾਡੇ ਜਿਹੜੇ ਮਸਲੇ ਹੈ ਉਹ ਤੁਹਾਡੇ ਹੱਲ ਹੋ ਰਹੇ ਆ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਸਿਰਫ ਤੁਹਾਡਾ ਇੱਕੋ ਇੱਕ ਮਕਸਦ ਹੈ, ਤੁਸੀਂ ਸਾਲਾਨਾ ਫੰਡ ਅਤੇ ਦੂਸਰਾ ਯੂਨੀਅਨ ਦਾ ਸਾਥ, ਯੂਨੀਅਨ ਨਾਲ ਜੁੜੋ। ਕਿਉਂਕਿ ਦੋਸਤੋ ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਮੁਖੀ ਹੁੰਦਾ, ਠੀਕ ਹੈ ਜੀ, ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਪਿਤਾ ਹੁੰਦਾ ਅਤੇ ਉਸ ਤੋਂ ਬਾਅਦ ਜਿਹੜੇ ਘਰ ਦੇ ਵਿੱਚ ਬੱਚੇ ਹੁੰਦੇ ਆ ਉਹਨਾਂ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਹੁੰਦੀ, ਤਾਂ ਇਸੇ ਤਰ੍ਹਾਂ ਯੂਨੀਅਨ ਹੁੰਦੀ ਹੈ ਦੋਸਤੋ। ਯੂਨੀਅਨ ਦੇ ਨੁਮਾਇੰਦੇ ਆਪਣੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਹੁੰਦੇ ਆ, ਜਿਹੜੇ ਭਾਵ ਵੱਡੇ ਹੁੰਦੇ ਆ। ਸੋ ਆਪਾਂ ਦੇ ਨਾਲ ਜਦੋਂ ਯੂਨੀਅਨ ਹੁੰਦੀ ਹੈ ਤਾਂ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਚਾਹੇ ਕਿੱਡਾ ਹੀ ਮਸਲਾ ਕਿਉਂ ਨਾ ਹੋਵੇ, ਯੂਨੀਅਨ ਆਪਣੇ ਪੱਧਰ ਦੇ ਉੱਪਰ ਇਸ ਤਰ੍ਹਾਂ ਦੇ ਮਸਲੇ ਜਿਹੜੇ ਉਹ ਸੁਲਝਾ ਲੈਂਦੀ ਹੈ। ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਮਹੱਤਵਪੂਰਨ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।